ਟਾਈਮ ਮਤਲਬ ਉਹ ਸੋਚ ਕੇ ਕਈ ਵਾਰੀ ਹੈਰਾਨੀ ਹੁੰਦੀ ਆ ਵੀ ਇਹ ਪੈਰ ਅੱਜ ਤੱਕ ਵੀ ਮਤਲਬ ਹੁਣ ਚੱਲਣ ਲਈ ਅਸਮਰੱਥ ਹੋ ਗਏ, ਵੀ ਉਦੋਂ 30-30 40-40 ਗੇੜੇ ਲਾ ਲੈਂਦੇ ਸੀਗੇ ਇਹਨਾਂ ਪੈਰਾਂ ਨਾਲ।
ਵੀਰ ਜੀ, ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਚੰਗੇ ਭਲੇ ਨੌਜਵਾਨ ਨੇ ਪੜ੍ਹ ਲਿਖ ਵੀ ਜਾਂਦੇ ਨੇ, ਤਾਂ ਕਿਤੇ ਨਾ ਕਿਤੇ ਜਦੋਂ ਨੌਕਰੀ ਨਹੀਂ ਮਿਲਦੀ, ਕਿ ਨਸ਼ਿਆਂ ਵੱਲ ਪੈ ਜਾਂਦੇ ਨੇ ਜਾਂ ਉਹਨਾਂ ਨਾਲ ਕੋਈ ਹਾਦਸਾ ਹੋ ਜਾਏ ਮਾੜਾ ਮੋਟਾ ਤਾਂ ਸੱਟ ਫੇਟ ਵੱਜ ਜਾਂਦੀ ਹੈ, ਤਾਂ ਉਹ ਇੱਕ ਮਨ 'ਤੇ ਗੱਲ ਆ ਕੇ ਬਹਿ ਜਾਂਦੀ। ਤੁਹਾਡੀ ਪੜ੍ਹਾਈ ਵੀ ਛੁੱਟ ਗਈ ਸੀਗੀ, ਦੁਬਾਰਾ ਤੁਸੀਂ ਫੇਰ ਸ਼ੁਰੂ ਕੀਤੀ ਹੈ। ਉਹਨਾਂ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਅਤੇ ਜੇ ਆਪਾਂ ਮੰਨ ਕੇ ਚੱਲੀਏ ਸਰਕਾਰਾਂ ਦਾ ਦੋਸ਼ ਵੀ ਆ ਇੱਥੇ, ਅਤੇ ਜੇ ਆਪਾਂ ਕਹੀਏ ਵੀ ਜੇ ਪਰਿਵਾਰ ਸਹਿਯੋਗ ਦੇਵੇ, ਇੱਕ ਬੱਚੇ ਨੂੰ ਪਾਲਣ ਪੋਸ਼ਣ ਦੇ ਵਿੱਚ ਪਰਿਵਾਰ ਦਾ ਬਹੁਤ ਵੱਡਾ ਸਹਿਯੋਗ ਹੁੰਦਾ।
ਜਦੋਂ ਹੋਸ਼ ਆਈ ਤਾਂ ਕੀ ਮਨ 'ਚ ਕੀ ਪਹਿਲਾ ਖਿਆਲ ਕੀ ਆਇਆ?
ਪੜ੍ਹਾਈ ਦੇ ਵਿੱਚ ਤਾਂ ਚਲੋ ਜੋ ਠੀਕ ਸੀਗਾ, ਵਧੀਆ ਸੀਗਾ ਮੈਂ, ਅਤੇ ਉਂਝ ਵੀ ਮਤਲਬ ਮੈਂ ਖੇਡਾਂ ਦੇ ਵਿੱਚ ਬਹੁਤ ਵਧੀਆ ਸੀਗਾ, ਡਿਸਟ੍ਰਿਕਟ ਖੇਡਿਆ ਸੀਗਾ, ਬਾਸਕਟਬਾਲ ਦਾ ਪਲੇਅਰ ਰਿਹਾ ਅਤੇ ਉਹਦੇ ਕਰਕੇ ਹੁਣ ਵੀ ਜਦੋਂ ਬਨਕਸਰ ਬਾਗ ਨੂੰ ਜਾਂਦਾ ਗਾ ਤਾਂ ਉੱਥੇ ਬੱਚਿਆਂ ਨੂੰ ਖੇਡਦੇ ਦੇਖਦਾ ਤਾਂ ਮਨ ਥੋੜ੍ਹਾ ਉਦਾਸ ਤਾਂ ਹੁੰਦਾ ਹੀ ਆ ਵੀ ਕਿਸੇ ਟਾਈਮ ਲਾਲੀ ਸਰ ਹੁੰਦੇ ਸੀਗੇ, ਬਾਕਸਿੰਗ ਦੇ ਵਿੱਚ ਵੀ ਮੈਂ ਪਾਰਟੀਸਪੇਟ ਕੀਤੀ ਆ ਵੀ।
ਕਿਉਂਕਿ ਪਹਿਲਾਂ ਤੁਸੀਂ ਲਗਾਤਾਰ ਦੇਖਦੇ ਆਪਾਂ ਕਿ ਬਾਹਰ ਫਿਰਦੇ ਰਹਿੰਦੇ ਸੀਗੇ, ਕਾਫੀ ਐਕਟਿਵ ਸੀਗੇ, ਪੜ੍ਹਾਈ ਵਿੱਚ ਵੀ ਹੁਸ਼ਿਆਰ ਸੀਗੇ, ਤਾਂ ਜਦੋਂ ਇਹ ਪਤਾ ਲੱਗਿਆ ਵੀ ਹੁਣ ਆਪਣੇ ਤੋਂ ਉੱਠਿਆ ਨਹੀਂ ਜਾਣਾ, ਤਾਂ ਮਨ ਦੇ ਵਿੱਚ ਕਿਤੇ ਨਾ ਕਿਤੇ ਤਾਂ ਨਿਰਾਸ਼ਾ ਆਉਂਦੀ ਹੈ।
ਵੱਡਾ ਭਰਾ ਸਾਨੂੰ ਮਤਲਬ ਇੱਕ ਤਰ੍ਹਾਂ ਹੁਕਮ ਦੇ ਵਿੱਚ ਰੱਖਦਾ ਹੁੰਦਾ ਸੀਗਾ ਅਤੇ ਉਹ ਕਹਿ ਦਿੰਦਾ ਵੀ ਤੂੰ ਬਿਸਕੁਟ ਲੈ ਕੇ ਆ, ਮੈਂ ਚਾਹ ਬਣਾਉਂਦਾ ਗਾ। ਬਾਅਦ 'ਚੋਂ ਚਾਹ ਦੇ ਭਾਂਡੇ ਜਿਹੜੇ ਮਾਂਜਣੇ ਹੁੰਦੇ ਸੀ ਮੇਰੇ ਹਿੱਸੇ ਹੀ ਆਉਂਦੇ ਸੀ।
ਜਿਹੜੀ ਵਾਰੀ ਬਣ ਜਾਂਦੀ ਸੀ।
ਹਾਂਜੀ ਹਾਂ, ਵਾਰੀ ਬੰਨ੍ਹ ਲੈਂਦੇ ਸੀਗੇ ਅਸੀਂ, ਮਤਲਬ ਉਹ ਪੂਰਾ ਇੱਕ ਦੂਜੇ ਨਾਲ ਮਿਲ ਜੁਲ ਕੇ ਰਹੇ ਆਂਗੇ।
ਜਦੋਂ ਐਕਸੀਡੈਂਟ ਹੋਇਆ, ਕਿਸ ਤਰ੍ਹਾਂ ਹੋਇਆ ਤਾਂ ਆਪਣਾ ਕਿੱਥੇ ਹੋਇਆ?
ਸਾਡੇ ਕੁਆਟਰ ਦੇ ਇੱਕ ਬੱਚਾ ਹੁੰਦਾ ਸੀਗਾ ਅਤੇ ਉਹਨਾਂ ਨਾਲ ਮੇਰੀ ਹੁਣ ਵੀ ਗੱਲਬਾਤ ਹੁੰਦੀ ਉਹਨਾਂ ਮਾਤਾ ਨਾਲ, ਅਤੇ ਉਹਦੇ ਵਿੱਚ ਉਹ ਬੱਚਾ 24 ਘੰਟੇ ਬੈੱਡ 'ਤੇ ਪਿਆ ਰਹਿੰਦਾ ਸੀਗਾ ਅਤੇ ਉਹਦੀ ਸੁਣਨ 'ਚ ਆਇਆ ਥੋੜ੍ਹੇ ਟਾਈਮ ਪਹਿਲਾਂ ਡੈਥ ਹੋ ਗਈ ਸੀ। ਫਿਰ ਮੈਂ ਉਹਦੇ ਸੋਚ ਕੇ ਆਪਦੇ ਆਪ ਨੂੰ ਇੱਕ ਮੋਟੀਵੇਟ ਕਰਦਾ ਵੀ ਉਹ ਵੀ ਬੱਚਾ ਇੱਕ ਜ਼ਿੰਦਗੀ ਹੰਢਾ ਗਿਆ, ਮੈਂ ਚਲੋ ਉੱਠ ਬੈਠ ਸਕਦਾ ਗਾ, ਪਰਿਵਾਰ ਦਾ ਸਹਿਯੋਗ ਹੈਗਾ ਗਾ, ਵੀ ਉਹ ਚੀਜ਼ ਨੂੰ ਦੇਖ ਕੇ ਆਪਦੇ ਆਪ ਨੂੰ ਕਹਿੰਦੇ ਦੂਜੇ ਦਾ ਦੁੱਖ ਦੇਖੋਗੇ ਤਾਂ ਆਪਦਾ ਦੁੱਖ ਛੋਟਾ ਹੀ ਲੱਗੂਗਾ।
ਅੱਜ ਤੁਹਾਨੂੰ ਮਿਲਵਾਵਾਂਗੇ ਗੁਰਪ੍ਰੀਤ ਜੀ ਦੇ ਨਾਲ, ਜੋ ਕਿ ਸੰਗਰੂਰ ਸ਼ਹਿਰ ਦੇ ਰਹਿਣ ਵਾਲੇ ਹਨ ਅਤੇ ਕੁਝ ਸਮਾਂ ਪਹਿਲਾਂ ਹੀ ਇਹਨਾਂ ਦਾ ਐਕਸੀਡੈਂਟ ਹੋ ਜਾਂਦਾ ਹੈ, ਜਿਸ ਵਿੱਚ ਇਹਨਾਂ ਦੀਆਂ ਜੋ ਲੱਤਾਂ ਹਨ, ਲੱਕ ਤੋਂ ਨਿਚਲਾ ਹਿੱਸਾ ਹੈ ਜੋ ਉਸ ਦਾ ਕੰਮ ਕਰਨਾ ਉਹ ਬਿਲਕੁਲ ਬੰਦ ਕਰ ਦਿੰਦਾ ਹੈ। ਤਾਂ ਵੀਰ ਜੀ ਨੇ ਹਿੰਮਤ ਨਹੀਂ ਹਾਰੀ, ਕਿਉਂਕਿ ਪਹਿਲਾਂ ਕਾਫੀ ਭੱਜ ਦੌੜ ਕਰਦੇ ਰਹੇ ਨੇ ਅਤੇ ਜਦੋਂ ਐਕਸੀਡੈਂਟ ਹੋਇਆ ਉਹਨਾਂ ਨੂੰ ਪਤਾ ਲੱਗਿਆ ਹੁਣ ਕਿਵੇਂ ਲੱਤਾਂ ਕੰਮ ਨਹੀਂ ਕਰ ਰਹੀਆਂ, ਤਾਂ ਇਹਨਾਂ ਨੇ ਹਿੰਮਤ ਨਹੀਂ ਹਾਰੀ ਅਤੇ ਆਪਣੀ ਪੜ੍ਹਾਈ ਹੈ ਉਹ ਜਾਰੀ ਰੱਖੀ ਅਤੇ ਪੜ੍ਹਾਈ ਦੇ ਨਾਲ ਨਾਲ ਇਹ ਕਵਿਤਾਵਾਂ ਵੀ ਲਿਖਦੇ ਹਨ ਅਤੇ ਕਈ ਸੰਮੇਲਨਾਂ ਦੇ ਵਿੱਚ ਵੀ ਇਹਨਾਂ ਨੂੰ ਬੁਲਾਇਆ ਜਾਂਦਾ ਹੈ ਅਤੇ ਕਈ ਥਾਵਾਂ ਇਹਨਾਂ ਨੂੰ ਸਨਮਾਨਿਤ ਵੀ ਕੀਤਾ ਹੈ। ਬਾਕੀ ਗੱਲਬਾਤ ਬਾਈ ਜੀ ਨਾਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਕੀ ਕਹਿਣਾ ਚਾਹੋਗੇ, ਜਦੋਂ ਐਕਸੀਡੈਂਟ ਹੋਇਆ ਕਿਸ ਤਰ੍ਹਾਂ ਹੋਇਆ ਤਾਂ ਆਪਣਾ ਕਿੱਥੇ ਹੋਇਆ ਸੀ?
ਇਹ ਮੈਂ ਸੰਗਰੂਰ ਸਾਈਡ ਦੀ ਰਹਿਣ ਵਾਲਾ ਗਾ ਅਤੇ ਬਰਨਾਲਾ ਕੈਂਚੀਆਂ ਦੇ ਵਿੱਚ ਮਤਲਬ ਸ਼ਾਮ ਦਾ ਵੇਲਾ ਸੀਗਾ, 6, 6:30 ਵਜੇ ਦਾ। 13 ਫਰਵਰੀ ਨੂੰ ਮੇਰਾ ਐਕਸੀਡੈਂਟ ਹੁੰਦਾ ਗਾ ਅਤੇ ਉਹ ਮੈਨੂੰ ਪਤਾ ਨਹੀਂ ਲੱਗਦਾ ਵੀ ਮੇਰੇ ਵਿੱਚ ਵੱਜਦਾ ਜਾਂ ਕੋਈ ਜਾਂ ਅਸੀਂ ਵੱਜਦੇ ਆਂਗੇ, ਤਾਂ ਮੈਂ ਤੁਰੰਤ ਡਿੱਗਦੇ ਸਾਰ ਹੀ ਬੇਹੋਸ਼ ਹੋ ਜਾਂਦਾ ਗਾ।
ਵੀਰ ਜੀ, ਕਿੱਥੇ ਜਾ ਰਹੇ ਸੀ ਜਦੋਂ ਐਕਸੀਡੈਂਟ ਹੋਇਆ ਗਾ?
ਉਦੋਂ ਮੈਂ ਟਿਊਸ਼ਨ ਤੋਂ ਆ ਰਿਹਾ ਸੀਗਾ ਜੀ।
ਅੱਛਾ, ਦੋਸਤ ਨਾਲ ਸੀਗੇ?
ਹਾਂਜੀ, ਦੋਸਤ ਮੇਰੇ ਨਾਲ ਸੀਗਾ ਅਤੇ ਉਹ ਚਲਾ ਰਿਹਾ ਸੀਗਾ, ਮੈਂ ਬਾਈਕ 'ਤੇ ਪਿੱਛੇ ਬੈਠਾ ਸੀ।
ਜਦੋਂ ਹੋਸ਼ ਆਈ ਤਾਂ ਕੀ ਮਨ 'ਚ ਕੀ ਪਹਿਲਾ ਖਿਆਲ ਕੀ ਆਇਆ?
ਪਹਿਲਾ ਖਿਆਲ ਤਾਂ ਇਹੀ ਸੀਗਾ ਵੀ ਮਤਲਬ ਜਦੋਂ ਉੱਥੇ ਅਸੀਂ ਹੋਸਪਿਟਲ ਦੇ ਵਿੱਚ ਪਹੁੰਚ ਗਏ ਅਤੇ ਮੈਨੂੰ ਤਾਂ ਇਹ ਵੀ ਨਹੀਂ ਪਤਾ ਸੀਗਾ ਵੀ ਮੈਂ ਕਿੱਥੇ ਹਾਂ, ਕਿਹੜੀ ਹਾਲਤ 'ਚ ਆਂਗਾ। ਤਾਂ ਉਦੋਂ ਮੇਰੇ ਦੋਸਤ ਦੀ ਜਿਹੜੀ ਭੈਣ ਸੀਗੀ, ਸਿਰਫ ਮੈਂ ਉਹਨੂੰ ਇਹੀ ਕਿਹਾ ਵੀ ਡੈਡੀ ਨੂੰ ਦੱਸਿਓ, ਇੱਕ ਡਰ ਹੁੰਦਾ ਗਾ ਮਾਤਾ ਪਿਤਾ ਦਾ, ਅਤੇ ਉਹਦੇ ਕਰਕੇ ਹੀ।
ਰੋਲ।
ਇਸ ਤੋਂ ਬਾਅਦ ਸੰਗਰੂਰ ਤੋਂ ਮੈਨੂੰ ਪਟਿਆਲੇ ਰੈਫਰ ਕੀਤਾ ਜਾਂਦਾ ਜੀ ਅਤੇ ਉੱਥੇ ਮਤਲਬ ਉਹਨਾਂ ਨੂੰ ਵੀ ਤੀਜੇ ਦਿਨ ਜਦੋਂ ਪਤਾ ਲੱਗਦਾ ਗਾ ਵੀ ਮੇਰਾ ਜਿਹੜਾ ਨਿਚਲਾ ਪਾਰਟ ਹੈਗਾ ਉਹ ਡੈਮੇਜ ਹੋ ਜਾਂਦਾ ਗਾ, ਕਿਉਂਕਿ ਮਾਤਾ ਜੀ ਜਦੋਂ ਕਹਿੰਦੇ ਨੇ ਵੀ ਚੱਲ ਗੁਰੀ ਉੱਠ ਵੀ ਤੈਨੂੰ ਛੁੱਟੀ ਮਿਲ ਗਈ, ਤਾਂ ਉਸ ਤੋਂ ਬਾਅਦ ਉਹ MRI ਕਰਾਉਂਦੇ ਨੇ, ਫਿਰ ਜਾ ਕੇ ਸ਼ੋਅ ਹੁੰਦਾ ਗਾ ਵੀ ਮਤਲਬ ਮੇਰਾ ਜਿਹੜਾ ਨਿਚਲਾ ਪਾਰਟ ਆ ਉਹ ਡੈਡ ਹੋ ਚੁੱਕਾ।
ਜਦੋਂ ਤੁਹਾਨੂੰ ਤੁਹਾਡੇ ਮਦਰ ਨੇ ਕਿਹਾ ਵੀ ਉੱਠ, ਉਦੋਂ ਤੁਸੀਂ ਕੋਸ਼ਿਸ਼ ਕੀਤੀ ਤਾਂ ਉਸ ਟਾਈਮ ਕੀ ਮਹਿਸੂਸ ਹੋਇਆ?
ਉਦੋਂ ਵੀ ਮੈਨੂੰ ਬਹੁਤੀ ਸੁੱਧ ਬੁੱਧ ਨਹੀਂ ਸੀਗੀ ਅਤੇ ਪੇਨ ਵਗੈਰਾ ਤਾਂ ਨਹੀਂ ਹੋਇਆ ਅਤੇ ਬਸ ਮੇਰੇ ਮਤਲਬ ਚੇਤੇ ਵੀ ਨਹੀਂ ਹੈਗਾ, ਮਤਲਬ ਬਹੁਤਾ ਖਿਆਲ ਵੀ ਨਹੀਂ ਹੈਗਾ ਉਹ ਚੀਜ਼ ਦਾ ਵੀ ਮਤਲਬ ਕਿੱਦਾਂ ਦਾ ਕੀ ਮਾਹੌਲ ਸੀਗਾ ਉਦੋਂ, ਕਿਉਂਕਿ ਬੋਡੀ ਨਾ ਵਰਕ ਕਰਨਾ ਛੱਡ ਚੁੱਕੀ ਸੀਗੀ ਮੇਰਾ।
ਉਦੋਂ ਪੇਨ ਹੋ ਰਿਹਾ ਸੀ?
ਅਤੇ ਤੀਜੇ ਦਿਨ ਜਾ ਕੇ ਹੋਸ਼ ਆਉਂਦੀ ਹੈ ਥੋੜ੍ਹੀ ਬਹੁਤ, ਅਤੇ ਜਦੋਂ ਪਤਾ ਲੱਗਦਾ ਗਾ ਤਾਂ MRI ਤੋਂ ਬਾਅਦ ਤਾਂ ਇੱਥੇ ਆਪਣਾ ਚੰਡੀਗੜ੍ਹ ਰੈਫਰ ਕੀਤਾ ਜਾਂਦਾ ਗਾ, ਗੌਰਮੈਂਟ ਮੈਡੀਕਲ ਕਾਲਜ 32 ਸੈਕਟਰ ਦੇ ਵਿੱਚ। ਤਾਂ ਉਦੋਂ ਐਂਬੂਲੈਂਸ ਦੇ ਵਿੱਚ ਪਏ ਬਹੁਤ ਮਨ ਨੂੰ ਮਤਲਬ ਰੋਈ ਜਾਂਦਾ ਗਾ ਉਹ ਟਾਈਮ ਫਿਰ ਮੈਂ।
ਕਿਉਂਕਿ ਪਹਿਲਾਂ ਤੁਸੀਂ ਲਗਾਤਾਰ ਦੇਖਦੇ ਆਪਾਂ ਵੀ ਕਿ ਬਾਹਰ ਫਿਰਦੇ ਰਹਿੰਦੇ ਸੀਗੇ, ਕਾਫੀ ਐਕਟਿਵ ਸੀਗੇ, ਪੜ੍ਹਾਈ ਵਿੱਚ ਵੀ ਹੁਸ਼ਿਆਰ ਸੀਗੇ, ਤਾਂ ਜਦੋਂ ਇਹ ਪਤਾ ਲੱਗਿਆ ਵੀ ਹੁਣ ਆਪਣੇ ਉੱਠਿਆ ਨਹੀਂ ਜਾਣਾ, ਤਾਂ ਮਨ ਦੇ ਵਿੱਚ ਕਿਤੇ ਨਾ ਕਿਤੇ ਤਾਂ ਨਿਰਾਸ਼ਾ ਆਉਂਦੀ ਹੈ।
ਦੇਖੋ, ਨਿਰਾਸ਼ਾ ਤਾਂ ਤੁਸੀਂ ਇੱਦਾਂ ਦੇਖੋ ਵੀ ਇੱਕੋ ਲਖਤ ਜ਼ਿੰਦਗੀ ਕੋਈ ਕਿਹੜਾ ਮੋੜ ਲੈ ਲੈਂਦੀ ਆ, ਕੁਝ ਨਹੀਂ ਪਤਾ ਲੱਗਦਾ। ਇੱਦਾਂ ਦਾ ਭਿਆਨਕ ਮੋੜ ਲੈ ਲਵੇ ਅਤੇ ਉਦੋਂ ਮਤਲਬ ਦਿਲ ਤਾਂ ਫਿਰ ਇੱਕ ਤਰ੍ਹਾਂ ਟੁੱਟਦਾ ਹੀ ਆ। ਅਤੇ ਉਦੋਂ ਫਿਰ ਇੱਕ ਤੁਸੀਂ ਮੰਨ ਕੇ ਚੱਲੋ, ਆਪਾਂ ਪੜ੍ਹਾਈ ਦੇ ਵਿੱਚ ਤਾਂ ਚਲੋ ਜੋ ਠੀਕ ਸੀਗਾ, ਵਧੀਆ ਸੀਗਾ ਮੈਂ, ਅਤੇ ਉਂਝ ਵੀ ਮਤਲਬ ਮੈਂ ਖੇਡਾਂ ਦੇ ਵਿੱਚ ਬਹੁਤ ਵਧੀਆ ਸੀਗਾ, ਡਿਸਟ੍ਰਿਕਟ ਖੇਡਿਆ ਸੀਗਾ, ਬਾਸਕਟਬਾਲ ਦਾ ਪਲੇਅਰ ਰਿਹਾ ਗਾ। ਅਤੇ ਉਹਦੇ ਕਰਕੇ ਹੁਣ ਵੀ ਜਦੋਂ ਬਨਕਸਰ ਬਾਗ ਜਾਂਦਾ ਗਾ ਤਾਂ ਉੱਥੇ ਬੱਚਿਆਂ ਨੂੰ ਖੇਡਦਾ ਦੇਖਦਾ ਤਾਂ ਮਨ ਥੋੜ੍ਹਾ ਉਦਾਸ ਤਾਂ ਹੁੰਦੀ ਓ ਆ ਵੀ ਕਿਸੇ ਟਾਈਮ ਲਾਲੀ ਸਰ ਹੁੰਦੇ ਸੀਗੇ, ਬਾਕਸਿੰਗ ਦੇ ਵਿੱਚ ਵੀ ਮੈਂ ਪਾਰਟੀਸਪੇਟ ਕੀਤੀ ਹੈਗੀ। ਤਾਂ ਮੈਨੂੰ ਲੱਗਦਾ ਕੋਈ ਖੇਡ ਨਹੀਂ ਛੱਡੀ ਹੈਗੀ। ਲਾਲੀ ਸਰ ਸੀਗੇ, ਕ੍ਰਿਸ਼ਨ ਸਰ ਸੀਗੇ, ਇਹਨਾਂ ਕੋਲੇ ਅਸੀਂ ਗੇਮਾਂ ਕਰਦੇ ਰਹੇ ਆਂਗੇ। ਲਾਲੀ ਸਰ ਸਾਡੇ ਤੋਂ ਇੱਕ ਬਿਨਾਂ ਰੁਕੇ 30-30, 40-40 ਗੇੜੇ ਲਵਾ ਲੈਂਦੇ ਸੀਗੇ ਬਾਕਸਿੰਗ ਦੇ ਵਿੱਚ, ਇੱਕ ਦਮ ਪੱਕਾ ਕਰਾਉਂਦੇ ਸੀ ਸਾਡਾ। ਅਤੇ ਉਹ ਟਾਈਮ ਮਤਲਬ ਉਹ ਸੋਚ ਕੇ ਕਈ ਵਾਰੀ ਹੈਰਾਨੀ ਹੁੰਦੀ ਆ ਵੀ ਇਹ ਪੈਰ ਅੱਜ ਤੱਕ ਵੀ ਮਤਲਬ ਹੁਣ ਚੱਲਣ ਲਈ ਅਸਮਰੱਥ ਹੋ ਗਏ, ਵੀ ਉਦੋਂ 30-30, 40-40 ਗੇੜੇ ਲਾ ਲੈਂਦੇ ਸੀਗੇ ਇਹਨਾਂ ਪੈਰਾਂ ਨਾਲ। ਹਾਂਜੀ।
ਤਾਂ ਵੀਰ ਜੀ, ਪੜ੍ਹਾਈ ਦੀ ਗੱਲ ਕੀਤੀ ਜਾਵੇ, ਫਿਰ ਪੜ੍ਹਾਈ ਲਿਖਾਈ ਕਿਵੇਂ ਜਾਰੀ ਰੱਖੀ ਅਤੇ ਹੁਣ ਕੀ ਕਿਹੜੇ ਕਿਹੜੇ ਆਪਾਂ ਡਿਗਰੀ ਕਰ ਰੱਖੀ ਹੈ ਜਾਂ ਕੀ ਪੜ੍ਹਾਈ ਆਪਣੀ?
ਦੇਖੋ, 2010 ਦੇ ਵਿੱਚ ਜਦੋਂ ਐਕਸੀਡੈਂਟ ਹੋ ਜਾਂਦਾ, ਉਸ ਤੋਂ ਬਾਅਦ ਮਤਲਬ ਮੇਰੇ ਪੇਪਰ ਵੀ ਰਹਿ ਜਾਂਦੇ ਨੇਗੇ ਅਤੇ ਇੱਕ ਮਹੀਨੇ ਬਾਅਦ ਹੀ ਪੇਪਰ ਹੋਣੇ ਹੁੰਦੇ ਹੈਗੇ 17 ਮਾਰਚ ਨੂੰ, 16 ਨੂੰ ਮੇਰਾ ਮਤਲਬ ਓਪਰੇਟ ਹੁੰਦਾ ਗਾ। ਅਤੇ ਪ੍ਰਿੰਸੀਪਲ ਮੈਡਮ ਜੀ ਦਾ ਵੀ ਫੋਨ ਆਉਂਦਾ ਗਾ, ਕਹਿੰਦੇ ਵੀ ਗੁਰੀ ਮਤਲਬ ਜੇ ਬੈਠ ਸਕਦਾ ਗਾ ਤਾਂ ਅਸੀਂ ਮਤਲਬ ਕਿਸੇ ਬੱਚੇ ਤੋਂ ਪੇਪਰ ਦਵਾ ਦਾਂਗੇ, ਪਰ ਉਹ ਕੰਡੀਸ਼ਨ ਦੇ ਵਿੱਚ ਨਹੀਂ ਸੀਗਾ। ਤਾਂ ਫਿਰ ਮਤਲਬ ਉਸ ਤੋਂ ਬਾਅਦ ਮਤਲਬ ਮੇਰੀ 2010 ਦੇ ਵਿੱਚ ਜਦੋਂ 10ਵੀਂ ਛੁੱਟ ਜਾਂਦੀ ਆ ਤਾਂ ਮੈਂ CC through ਰਾਹੀਂ ਤਾਂ ਮਤਲਬ 2012 ਦੇ ਵਿੱਚ 10ਵੀਂ ਕਰਦਾ, 2014 ਦੇ ਵਿੱਚ ਮੇਰੀ 12ਵੀਂ ਹੋ ਜਾਂਦੀ ਆ ਅਤੇ ਫਿਰ 17 ਦੇ ਵਿੱਚ ਗ੍ਰੈਜੂਏਸ਼ਨ ਪੂਰੀ ਹੋ ਜਾਂਦੀ ਹੈ।
ਘਰ ਦੀ ਸਪੋਰਟ ਕਿਸ ਤਰ੍ਹਾਂ ਰਹੀ ਜਾਂ ਯਾਰਾਂ ਦੋਸਤਾਂ ਦੀ ਸਪੋਰਟ ਕਿਸ ਤਰ੍ਹਾਂ ਦੀ ਰਹੀ?
ਦੇਖੋ, ਯਾਰਾਂ ਦੋਸਤਾਂ ਨੇ ਅਤੇ ਪਰਿਵਾਰ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਗਾ ਅਤੇ ਹੁਣ ਤੱਕ ਵੀ ਮੇਰੇ ਯਾਰ ਦੋਸਤ ਨੇ ਜੋ ਸਿਕੰਦਰ ਹੋ ਗਿਆ, ਅਮਨ ਹੋ ਗਿਆ ਜਾਂ ਰੁਪਿੰਦਰ ਹੋਰੀ ਹੋ ਗਏ, ਬਹੁਤ ਸਾਰੇ ਦੋਸਤ ਨੇਗੇ ਜੋ ਮੇਰਾ ਸਾਥ ਦਿੰਦੇ ਨੇ। ਪਰਿਵਾਰ ਦਾ ਵੀ ਬਹੁਤ ਵੱਡਾ ਸਹਿਯੋਗ ਰਿਹਾ ਗਾ, ਜਿਨ੍ਹਾਂ ਨੂੰ ਮਤਲਬ ਮੈਂ ਰਾਤ ਹੋਵੇ ਦਿਨ ਹੋਵੇ ਜਦੋਂ ਮਰਜ਼ੀ ਉਠਾ ਲਾਂ ਅਤੇ ਮੇਰੀ ਸੇਵਾ ਦੇ ਵਿੱਚ ਤਤਪਰ ਰਹੇ ਨੇਗੇ ਅਤੇ ਹਰੇਕ ਪੱਖ ਤੋਂ ਮੇਰਾ ਸਾਥ ਦਿੰਦੇ ਆ।
ਕਵਿਤਾਵਾਂ ਵੀ ਲਿਖਦੇ ਹੋ, ਸਨਮਾਨ ਵੀ ਹੋਇਆ ਤੁਹਾਡਾ, ਇਹ ਸ਼ੌਂਕ ਕਦੋਂ ਜਾਗਿਆ ਸੀਗਾ?
ਹਾਂਜੀ, ਹਾਂਜੀ। ਅਤੇ ਇਹ ਜਦੋਂ ਵਿਹਲਾ ਮਨ ਸ਼ੈਤਾਨ ਦਾ ਘਰ ਕਹਿ ਦਿੰਦੇ ਹਾਂ, ਪਰ ਮੈਂ ਕਹਿੰਦਾ ਗਾ ਵੀ ਵਿਹਲਾ ਮਨ ਮੈਂ ਕਦੇ ਰੱਖਿਆ ਨਹੀਂ ਹੈਗਾ ਅਤੇ ਤਾਂ ਕਰਕੇ ਮੈਂ ਆਪਦੇ ਆਪ ਨੂੰ ਇੰਨਾ ਕੁ ਆਪ ਖੁਦ ਹੀ ਮੋਟੀਵੇਟ ਰੱਖਿਆ ਗਾ। ਮੇਰੇ ਨਾਲ ਨਾ ਕੁਆਟਰ ਦੇ ਇੱਕ ਛੋਟੀ ਜਿਹੀ ਕਹਾਣੀ ਦੱਸੂੰਗਾ ਇਹਦੇ ਵਿੱਚ ਵੀ ਇਹ ਸਾਡੇ ਕੁਆਟਰ ਦੇ ਇੱਕ ਬੱਚਾ ਹੁੰਦਾ ਸੀਗਾ ਅਤੇ ਉਹਨਾਂ ਨਾਲ ਮੇਰੀ ਹੁਣ ਵੀ ਗੱਲਬਾਤ ਹੁੰਦੀ ਹੈ ਉਹਨਾਂ ਮਾਤਾ ਨਾਲ। ਅਤੇ ਉਹਦੇ ਵਿੱਚ ਉਹ ਬੱਚਾ 24 ਘੰਟੇ ਬੈੱਡ 'ਤੇ ਪਿਆ ਰਹਿੰਦਾ ਸੀਗਾ ਅਤੇ ਉਹਦੀ ਸੁਣਨ 'ਚ ਆਇਆ ਥੋੜ੍ਹੇ ਟਾਈਮ ਪਹਿਲਾਂ ਡੈਥ ਹੋ ਗਈ ਸੀ। ਫਿਰ ਮੈਂ ਉਹਦੇ ਸੋਚ ਕੇ ਆਪਦੇ ਆਪ ਨੂੰ ਇੱਕ ਮੋਟੀਵੇਟ ਕਰਦਾ ਵੀ ਉਹ ਵੀ ਬੱਚਾ ਇੱਕ ਜ਼ਿੰਦਗੀ ਹੰਢਾ ਗਿਆ, ਮੈਂ ਚਲੋ ਉੱਠ ਬੈਠ ਸਕਦਾ ਗਾ, ਪਰਿਵਾਰ ਦਾ ਸਹਿਯੋਗ ਹੈਗਾ ਗਾ, ਵੀ ਉਹ ਚੀਜ਼ ਨੂੰ ਦੇਖ ਕੇ ਆਪਦੇ ਆਪ ਨੂੰ ਕਹਿੰਦੇ ਦੂਜੇ ਦਾ ਦੁੱਖ ਦੇਖੋਗੇ ਤਾਂ ਆਪਦਾ ਦੁੱਖ ਛੋਟਾ ਹੀ ਲੱਗੂਗਾ। ਤਾਂ ਕਰਕੇ ਮੈਂ ਕਿਸੇ ਦਾ ਹੋਰ ਦਾ ਦੁੱਖ ਦੇਖ ਕੇ ਆਪਦਾ ਦੁੱਖ ਛੋਟਾ ਕਰ ਲੈਂਦਾ।
ਤਾਂ ਉਹ ਦਰਦ ਝਲਕਦਾ ਕਵਿਤਾਵਾਂ ਵਿੱਚ?
ਕਵਿਤਾਵਾਂ ਵਿੱਚ ਦਰਦ ਝਲਕਦਾ ਹੈ। ਦੇਖੋ, ਸਾਡੇ ਤਿੰਨੇ ਭਰਾਵਾਂ ਦੇ ਵਿੱਚ ਬਹੁਤ ਪਿਆਰ ਰਿਹਾ ਗਾ ਅਤੇ ਇੱਕ ਦੂਜੇ ਦਾ ਸਾਥ ਦਿੰਦੇ ਹਾਂ, ਪਿਆਰ ਕਰਦੇ ਆਂਗੇ। ਅਤੇ ਜਦੋਂ ਮੈਂ ਠੀਕ ਸੀਗਾ ਤਾਂ ਘਰ ਦੇ ਕੰਮਾਂ ਦੇ ਵਿੱਚ ਮੇਰਾ ਸ਼ੁਰੂ ਤੋਂ ਰੁਝਾਨ ਰਿਹਾ ਗਾ। ਜਿੱਦਾਂ ਮਤਲਬ ਘਰੇ ਕੋਈ ਨਹੀਂ ਹੁੰਦਾ ਸੀ, ਤਿੰਨੇ ਭਰਾ ਹੁੰਦੇ ਸੀਗੇ, ਮੈਂ ਜਾਂ ਛੋਟਾ ਭਰਾ, ਵੱਡਾ ਭਰਾ ਸਾਨੂੰ ਮਤਲਬ ਇੱਕ ਤਰ੍ਹਾਂ ਹੁਕਮ ਦੇ ਵਿੱਚ ਰੱਖਦਾ ਹੁੰਦਾ ਸੀਗਾ ਅਤੇ ਉਹ ਕਹਿ ਦਿੰਦਾ ਵੀ ਤੂੰ ਬਿਸਕੁਟ ਲੈ ਕੇ ਆ, ਮੈਂ ਚਾਹ ਬਣਾਉਂਦਾ ਗਾ। ਬਾਅਦ 'ਚੋਂ ਚਾਹ ਦੇ ਭਾਂਡੇ ਜਿਹੜੇ ਮਾਂਜਣੇ ਹੁੰਦੇ ਸੀ ਮੇਰੇ ਹਿੱਸੇ ਹੀ ਆਉਂਦੇ ਸੀ।
ਵਾਰੀ ਬਣ ਲੈਂਦੇ ਸੀਗੇ।
ਹਾਂਜੀ ਹਾਂ, ਵਾਰੀ ਮੰਨ ਲੈਂਦੇ ਸੀਗੇ ਅਸੀਂ, ਮਤਲਬ ਪੂਰਾ ਇੱਕ ਦੂਜੇ ਨਾਲ ਮਿਲ ਜੁਲ ਕੇ ਰਹੇ ਆਂਗੇ। ਵੀ ਸ਼ੁਰੂ ਤੋਂ ਹੀ ਸੀਗਾ ਕੰਮ ਕਰਨ ਦਾ, ਝਾੜੂ ਪੋਚਾ ਲਾਉਣਾ, ਸ਼ੁਰੂ ਤੋਂ ਹੀ ਚਾਦਰਾਂ ਝਾੜਨੀਆਂ।
ਵੀ ਜੀ, ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਚੰਗੇ ਭਲੇ ਨੌਜਵਾਨ ਨੇ ਜੋ ਪੜ੍ਹ ਲਿਖ ਵੀ ਜਾਂਦੇ ਨੇ, ਤਾਂ ਕਿਤੇ ਨਾ ਕਿਤੇ ਜਦੋਂ ਨੌਕਰੀ ਨਹੀਂ ਮਿਲਦੀ, ਨਸ਼ਿਆਂ ਵੱਲ ਪੈ ਜਾਂਦੇ ਨੇ ਜਾਂ ਉਹਨਾਂ ਨਾਲ ਕੋਈ ਹਾਦਸਾ ਹੋ ਜਾਏ ਮਾੜਾ ਮੋਟਾ ਤਾਂ ਸੱਟ ਫੇਟ ਵੱਜ ਜਾਂਦੀ ਹੈ, ਤਾਂ ਉਹ ਇੱਕ ਮਨ 'ਤੇ ਗੱਲ ਆ ਕੇ ਬਹਿ ਜਾਂਦੀ। ਤੁਹਾਡੀ ਪੜ੍ਹਾਈ ਵੀ ਛੁੱਟ ਗਈ ਸੀਗੀ, ਦੁਬਾਰਾ ਤੁਸੀਂ ਫੇਰ ਸ਼ੁਰੂ ਕੀਤੀ ਹੈ। ਉਹਨਾਂ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਜਿੱਦਾਂ ਮੈਂ ਪਹਿਲਾਂ ਹੀ ਕਿਹਾ ਗਾ ਵੀ ਵਿਹਲਾ ਮਨ ਸ਼ੈਤਾਨ ਦਾ ਘਰ ਹੀ ਆ। ਅਤੇ ਜੇ ਆਪਾਂ ਮੰਨ ਕੇ ਚੱਲੀਏ ਸਰਕਾਰਾਂ ਦਾ ਦੋਸ਼ ਵੀ ਆ ਇੱਥੇ, ਅਤੇ ਜੇ ਆਪਾਂ ਕਹੀਏ ਵੀ ਜੇ ਪਰਿਵਾਰ ਸਹਿਯੋਗ ਦੇਵੇ, ਇੱਕ ਬੱਚੇ ਨੂੰ ਪਾਲਣ ਪੋਸ਼ਣ ਦੇ ਵਿੱਚ ਪਰਿਵਾਰ ਦਾ ਬਹੁਤ ਵੱਡਾ ਸਹਿਯੋਗ ਹੁੰਦਾ। ਜਿੱਦਾਂ ਦਾ ਪਰਿਵਾਰ ਤੁਹਾਨੂੰ ਪਾਲ ਦੂਗਾ ਤਾਂ ਉੱਦਾਂ ਦਾ ਤੁਹਾਡਾ ਬਿਹੇਵੀਅਰ ਬਣ ਜਾਂਦਾ ਅੱਗੇ ਅੱਗੇ ਜਾ ਕੇ। ਅਤੇ ਜੇ ਬੱਚਾ ਨਸ਼ਾ ਪੱਤਿਆਂ ਤੋਂ ਦੂਰ ਰੱਖੂਗਾ, ਉਹ ਪਰਿਵਾਰ ਰੱਖ ਸਕਦਾ ਗਾ। ਤਾਂ ਪਰਿਵਾਰ ਦਾ ਜਾਂ ਮਿੱਤਰਾਂ ਬੇਲੀਆਂ ਦਾ ਬਹੁਤ ਵੱਡਾ ਸਹਿਯੋਗ ਵੀ ਹੁੰਦਾ। ਤਾਂ ਮੇਰੇ ਨਾਲ ਜੋ ਲਿੰਕ ਦੇ ਵਿੱਚ ਰਹੇ ਨੇ, ਬਹੁਤ ਨਸ਼ਿਆਂ ਤੋਂ ਦੂਰ ਨੇ।
5 ਮਿੰਟ ਰੁਕੋ ਵੀਰ, ਮੈਂ ਖਬਰ ਕਰ।
ਹਾਂਜੀ।
ਹੁਣ ਤੁਸੀਂ ਪੜ੍ਹਾਈ ਲਿਖਾਈ ਕਰ ਰਹੇ ਹੋਗੇ, ਕੋਈ ਨੌਕਰੀ ਬਾਰੇ ਅਪਲਾਈ ਕੀਤਾ ਜਾਂ ਇੱਛਾ ਹੈ ਕਰਨ ਦੀ ਕਿ ਨੌਕਰੀ ਵੀ ਕਰਨੀ ਹੈ?
ਹਾਂਜੀ, ਨੌਕਰੀ ਮੇਰੀ ਇੱਕ ਗੌਰਮੈਂਟ ਟੀਚਰ ਲੱਗਣ ਦੀ ਇੱਛਾ ਹੈਗੀ ਅਤੇ ਮੇਰਾ ਟੈਟ ਕਲੀਅਰ ਹਾਲ ਹੀ ਦੇ ਵਿੱਚ 2024 ਦੇ ਵਿੱਚ ਹੋਇਆ, ਦਸੰਬਰ ਦੇ ਵਿੱਚ ਪੇਪਰ ਹੋਇਆ ਸੀਗਾ ਅਤੇ 25 ਦੇ ਵਿੱਚ ਰਿਜ਼ਲਟ ਆਇਆ ਉਹਦਾ ਅਤੇ ਮੇਰਾ ਕਲੀਅਰ ਹੀ ਕੁਆਲੀਫਾਈ ਹੋ ਗਿਆ। ਅਤੇ ਉਮੀਦ ਕਰਦੇ ਹਾਂ ਸਰਕਾਰ ਭਗਵੰਤ ਮਾਨ ਸਾਨੂੰ ਪ੍ਰਾਈਵੇਟ ਟੀਚਰ ਰੱਖਣ ਦੇ ਲਈ ETT cadre ਅਤੇ ਮਾਸਟਰ ਕੇਡਰ ਦੀਆਂ ਪੋਸਟਾਂ ਕੱਢੂਗੀ ਅਤੇ ਸਾਨੂੰ ਤੁਹਾਡੇ ਮਾਧਿਅਮ ਦੇ ਰਾਹੀਂ ਉਹਨਾਂ ਤੱਕ ਆਵਾਜ਼ ਜਾਵੇ ਅਤੇ ਜਿਹੜੇ ਹੋਣਹਾਰ ਬੱਚੇ ਨੇਗੇ, ਪੜ੍ਹਨ ਦੇ ਕਾਬਲ ਨੇਗੇ, ਅਤੇ ਉਹਨਾਂ ਨੂੰ ਯੋਗਤਾ ਦੇ ਆਧਾਰ 'ਤੇ ਕੋਈ ਵੀ ਪੋਸਟ ਮਿਲ ਚੁੱਕੀ ਵਧੀਆ।
ਪੜ੍ਹਾਈ ਇਸੇ ਤਰ੍ਹਾਂ ਜਾਰੀ ਰਹੂਗੀ?
ਪੜ੍ਹਾਈ ਜਾਰੀ ਰਹੂਗੀ। ਕਹਿੰਦੇ ਦੋ ਇਹ ਚੀਜ਼ਾਂ ਨੇ, ਇੱਕ ਪਰਮਾਤਮਾ ਅਤੇ ਇੱਕ ਪਿਆਰ ਹੋ ਗਿਆ, ਅਤੇ ਇਹ ਜਿੰਨਾ ਵਧਾਉਂਗੇ ਉਨਾ ਵੱਧਦਾ ਜਾਂਦਾ ਜੀ।
ਜੀ, ਇਸ ਤਰ੍ਹਾਂ ਸਾਡੇ ਨਾਲ ਵੀਰ ਜੀ ਜਿਨ੍ਹਾਂ ਨੇ ਕਿਹਾ ਹੈ ਕਿ ਜੇ ਇਨਸਾਨ ਹਿੰਮਤ ਨਾ ਹਾਰੇ ਤਾਂ ਉਹ ਕੁਝ ਵੀ ਕਰ ਸਕਦਾ ਹੈ, ਉਸ ਦੇ ਲਈ ਕੁਝ ਵੀ ਨਾਮੁਮਕਿਨ ਨਹੀਂ ਹੈ। ਤੇ ਇਸੇ ਤਰ੍ਹਾਂ ਹੀ ਇਹਨਾਂ ਨੇ ਜੋ ਆਪਣੀ ਪੜ੍ਹਾਈ ਹੈ ਜਾਰੀ ਰੱਖੀ ਹੋਈ ਹੈ ਤੇ ਮਾਸਟਰ ਭਰਤੀ ਹੋਣ ਦੀ ਇਹਨਾਂ ਦੀ ਇੱਛਾ ਹੈ, ਤੇ ਭਗਵੰਤ ਸਿੰਘ ਮਾਨ ਜੀ ਨੂੰ ਇਹਨਾਂ ਨੇ ਇਹ ਅਪੀਲ ਕੀਤੀ ਹੈ ਕਿ ਇਹਨਾਂ ਬਾਰੇ ਸੋਚਿਆ ਜਾਵੇ ਤੇ ਕਿਤੇ ਨਾ ਕਿਤੇ ਇਹਨਾਂ ਨੂੰ ਕੋਈ ਛੋਟੀ ਮੋਟੀ ਨੌਕਰੀ ਦੇ ਦਿੱਤੀ ਜਾਵੇ। ਸੰਗਰੂਰ ਤੋਂ ਗੁਰਵਿੰਦਰ ਸਿੰਘ, Live Punjabi TV.